ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ
ਨਾਮ ਜਪਾਓ,
ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ
ਨਾਮ ਜਪਾਓ।
ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ ਹਰ ਪੈ, ਨਾਨਕ
ਕੀ ਬੇਨੰਤੀ ਹਰ ਪੈ।
ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ
ਨਾਮ ਜਪਾਓ।
ਕਾਮ ਕ੍ਰੋਧ ਲੋਭ ਝੂਠ ਨਿੰਦਾ, ਕਾਮ ਕ੍ਰੋਧ ਲੋਭ ਝੂਠ ਨਿੰਦਾ, ਕਾਮ ਕ੍ਰੋਧ ਲੋਭ ਝੂਠ ਨਿੰਦਾ, ਕਾਮ ਕ੍ਰੋਧ ਲੋਭ
ਝੂਠ ਨਿੰਦਾ।
ਇਨ ਤੇ ਆਪ ਛਡਾਓ, ਇਨ ਤੇ ਆਪ ਛਡਾਓ, ਇਨ ਤੇ ਆਪ ਛਡਾਓ,
ਇਨ ਤੇ ਆਪ ਛਡਾਓ,
ਇਨ ਤੇ ਆਪ ਛਡਾਓ, ਇਨ ਤੇ ਆਪ ਛਡਾਓ, ਇਨ ਤੇ ਆਪ ਛਡਾਓ,
ਇਨ ਤੇ ਆਪ ਛਡਾਓ।
ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਬਹੁਤ ਹੀ ਪਿਆਰ ਦੇ ਨਾਲ ਸੰਧਿਆ ਵੇਲੇ ਦੇ ਸਜੇ ਦੀਵਾਨਾਂ ਵਿੱਚ ਬਹੁਤ ਹੀ ਰਸ ਭਿੰਨਾ ਪਿਆਰ ਨਾਲ ਸ਼ਬਦ ਕੀਰਤਨ ਸਤਿਗੁਰੂ ਜੀ ਦੇ ਸਾਜੇ ਨਵਾਜੇ ਇਹਨਾਂ ਬੀਬੀ ਬੱਚਿਆਂ ਪਾਸੋਂ, ਬੀਬੀਆਂ ਪਾਸੋਂ ਸਰਵਣ ਕੀਤਾ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੈ।
ਵਜੋ ਨਾਨਕ ਹਰ ਨਾਮ। ਵਜੋ ਦਾ ਅਰਥ ਹੁੰਦਾ ਵਜ਼ੀਫਾ। ਜਦੋਂ ਕਿਸੇ ਸਟੂਡੈਂਟ ਨੂੰ ਵਜ਼ੀਫਾ ਮਿਲਦਾ ਹੈ, ਜਿਹਨੂੰ ਅੱਜ ਦੀ ਭਾਸ਼ਾ ਵਿੱਚ ਆਪਾਂ ਕਹਾਂਗੇ ਸਕਾਲਰਸ਼ਿਪ, ਤਾਂ ਉਹ ਬੱਚਾ ਬਹੁਤ ਖੁਸ਼ ਹੁੰਦਾ ਹੈ ਕਿ ਮੇਰੀ ਪੜ੍ਹਾਈ ਤੋਂ ਖੁਸ਼ ਹੋ ਕੇ ਮੈਨੂੰ ਟੀਚਰਾਂ ਨੇ ਕਿਸੇ ਡਿਗਰੀ ਵਿੱਚ ਸਕਾਲਰਸ਼ਿਪ ਦਿੱਤੀ ਹੈ ਜਾਂ ਮੈਨੂੰ ਵਜ਼ੀਫਾ ਮਿਲਿਆ। ਤਾਂ ਪਾਤਸ਼ਾਹ ਕਹਿੰਦੇ, ਭਾਈ ਜਿਹਨੂੰ ਗੁਰੂ ਨਾਨਕ ਵਜ਼ੀਫਾ ਦਿੰਦੇ ਨੇ, ਵਜ਼ੀਫੇ ਵਿੱਚ ਨਾਮ ਦੇ ਦਿੰਦੇ ਨੇ, ਉਹ ਬਹੁਤ ਭਾਗਾਂ ਵਾਲਾ ਹੋ ਜਾਂਦਾ। ਵਜੋ ਦਾ ਅਰਥ ਉਹ ਵਜ਼ੀਫਾ, ਉਹ ਤਨਖਾਹ ਜਿਹੜੀ ਗੁਰੂ ਨੇ ਪੱਕੀ ਲਾ ਦਿੱਤੀ ਸਿੱਖ ਨੂੰ। ਔਰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ ਫਿਰ ਉਹ ਬਹੁਤ ਅਮੀਰ ਹੋ ਜਾਂਦੇ, ਬਹੁਤ ਉੱਚੇ ਹੋ ਜਾਂਦੇ। ਜਿਹੜੇ ਇਸ ਤਰ੍ਹਾਂ ਬਹੁਤ ਇੰਟੈਲੀਜੈਂਟ ਬੱਚੇ ਜਿਨ੍ਹਾਂ ਨੂੰ ਸਕਾਲਰਸ਼ਿਪ ਮਿਲਦੀ, ਵਜ਼ੀਫੇ ਮਿਲਦੇ, ਤਾਂ ਫਿਰ ਚੰਗੀ ਐਜੂਕੇਸ਼ਨ ਲੈ ਕੇ ਚੰਗੀਆਂ ਜੋਬਾਂ ਤੇ ਪਹੁੰਚ ਜਾਂਦੇ। ਉਹ ਫਿਰ ਆਫੀਸਰ ਬਣਦੇ, ਉਹਨਾਂ ਦੇ ਥੱਲੇ ਸੈਂਕੜੇ ਲੋਕ ਕੰਮ ਕਰਦੇ। ਇੱਦਾਂ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਵਜ਼ੀਫੇ ਵਿੱਚ, ਤਨਖਾਹ ਵਿੱਚ ਨਾਮ ਬਖਸ਼ ਦਿੰਦੇ, ਤਾਂ ਬਹੁਤ ਉੱਚੇ ਹੋ ਜਾਂਦੇ। ਉਹਨਾਂ ਨੂੰ ਗੁਰੂ ਪ੍ਰਵਾਨ ਕਰ ਲੈਂਦਾ ਤੇ ਫਿਰ ਇੰਨੇ ਉੱਚੇ ਉਹ ਪ੍ਰਧਾਨ ਬਣ ਜਾਂਦੇ, ਲੋਕ ਵਿੱਚ ਵੀ, ਰੱਬ ਦੀ ਦਰਗਾਹ ਵਿੱਚ ਵੀ। ਉਹਨਾਂ ਨੂੰ ਗੁਰੂ ਚੋਣ ਕਰਦਾ। ਤੁਸੀਂ ਵੇਖੋਗੇ ਯੂਨੀਵਰਸਿਟੀਆਂ ਵਿੱਚੋਂ ਬੱਚੇ ਚੁਣੇ ਜਾਂਦੇ ਨੇ, ਜਿਹੜੇ ਬਹੁਤ ਇੰਟੈਲੀਜੈਂਟ ਬੱਚੇ ਨੇ, ਉਹਨਾਂ ਨੂੰ ਯੂਨੀਵਰਸਿਟੀ ਚੋਂ ਕੰਪਨੀਆਂ ਵਾਲੇ ਚੁਣ ਲੈਂਦੇ ਆ। ਔਰ ਕਈ ਵਾਰ ਉਹਨਾਂ ਦੀ ਡਿਗਰੀ ਹਜੇ ਰਹਿੰਦੀ ਹੁੰਦੀ ਤਾਂ ਕੰਪਨੀ ਵਾਲੇ ਉਹਨਾਂ ਦੀ ਤਨਖਾਹ ਪਹਿਲਾਂ ਹੀ ਲਾ ਦਿੰਦੇ ਕਿ ਤੁਹਾਨੂੰ ਅਸੀਂ ਸਾਲ ਦਾ ਇੰਨੇ ਲੱਖ ਕੰਟਰੈਕਟ ਕਰੋ ਸਾਡੇ ਨਾਲ, ਤੁਸੀਂ ਸਾਡੇ ਕੋਲ ਜੌਬ ਕਰੋਗੇ ਡਿਗਰੀ ਲੈ ਕੇ, ਉਹਨਾਂ ਦੀ ਤਨਖਾਹ ਪਹਿਲੇ ਲੱਗ ਜਾਂਦੀ। ਵਜੋ ਨਾਨਕ ਹਰ ਨਾਮ, ਜਦੋਂ ਗੁਰੂ ਨਾਮ ਦੀ ਤਨਖਾਹ, ਨਾਮ ਦਾ ਵਜ਼ੀਫਾ ਲਾ ਦਿੰਦਾ ਕਿਸੇ ਨੂੰ ਖੁਸ਼ ਹੋ ਕੇ, ਤਾਂ ਫਿਰ ਉਹਦੀ ਚੋਣ ਹੋ ਜਾਂਦੀ, ਉਹ ਫਿਰ ਸ਼ਖਸੀਅਤ ਬਣ ਜਾਂਦੇ, ਆਮ ਨਹੀਂ ਰਹਿੰਦੇ। ਉਹਨਾਂ ਨੂੰ ਗੁਰੂ ਚੁਣ ਕੇ ਵੱਡੇ ਕਰ ਦਿੰਦਾ। ਤਾਂ ਜੋ ਮਹਾਰਾਜ ਰੋਜ਼ ਪੜ੍ਹਾਉਂਦੇ, ਜਿਨ੍ਹਾਂ ਨੂੰ ਚੁਣ ਲਿਆ ਉਹ ਪ੍ਰਵਾਨ ਹੋਏ, ਪ੍ਰਧਾਨ ਹੋਏ, ਪਰ ਉਹਨਾਂ ਦੀ ਨਿਸ਼ਾਨੀ ਕੀ ਸੀ? ਉਹਨਾਂ ਦਾ ਧਿਆਨ ਇੱਕ ਗੁਰੂ ਤੇ ਰਿਹਾ, ਇਸ ਕਰਕੇ ਉਹ ਚੋਣ ਵਿੱਚ ਆਏ।
ਜਦੋਂ ਕਿਸੇ ਵਿਦਿਆਰਥੀ ਦਾ ਧਿਆਨ ਇਕੱਲਾ ਪੜ੍ਹਾਈ ਵਿੱਚ ਰਹਿੰਦਾ, ਉਹ ਚੋਣ ਵਿੱਚ ਆ ਜਾਂਦਾ ਹੈ, ਮੈਰਿਟ ਲਿਸਟ ਵਿੱਚ ਆਉਂਦਾ ਹੈ, ਫਿਰ ਉਹਦੀ ਚੋਣ ਹੁੰਦੀ। ਇਸ ਤਰ੍ਹਾਂ ਜਦੋਂ ਧਰਮ ਦੀ ਦੁਨੀਆ ਵਿੱਚ ਕਿਸੇ ਦਾ ਧਿਆਨ ਇੱਕ ਸ਼ਬਦ ਉੱਤੇ ਟਿਕਣ ਲੱਗ ਜਾਏ, ਗੁਰੂ ਉਹਦੀ ਚੋਣ ਕਰ ਲੈਂਦਾ। ਫਿਰ ਗੁਰੂ ਉਮਰ ਨਹੀਂ ਵੇਖਦਾ ਕਿ ਛੋਟੀ ਉਮਰ ਹੈ, ਵੱਡੀ ਉਮਰ ਹੈ, ਕਿਹੜੀ ਉਮਰ ਹੈ। ਜਦੋਂ ਧਿਆਨ ਇੱਕ ਤੇ ਟਿਕ ਜਾਏ, ਫਿਰ ਪੰਜ ਸਾਲ ਦੀ ਉਮਰ ਦਾ ਵੀ ਧਰੂ ਭਗਤ ਹੈ। ਪੰਜ ਸਾਲ ਦੀ ਉਮਰ ਹੈ, ਧਰੂ ਭਗਤ ਹੈ। ਤਾਂ ਮੈਨੂੰ ਇਹ ਛੋਟੇ ਛੋਟੇ ਬੱਚਿਆਂ ਵਿੱਚੋਂ ਇਸ ਤਰ੍ਹਾਂ ਮਹਿਸੂਸ ਹੁੰਦਾ ਕਿੰਨੇ ਵੱਡੇ ਭਾਗ ਇਹ ਛੋਟੀ ਉਮਰ ਵਿੱਚ ਨਾਮ ਜਪ ਰਹੇ। ਪਾਂਚ ਬਰਖ ਕੋ ਅਨਾਥ ਧਰੂ ਬਾਰਿਕ, ਹਰ ਸਿਮਰਤ ਅਮਰ ਅਟਾਰੇ। ਜਦੋਂ ਇੱਕ ਤੇ ਧਿਆਨ ਟਿਕਿਆ, ਪੰਜ ਸਾਲ ਦੀ ਉਮਰ ਦਾ ਭਗਤ ਧਰੂ। ਜਦੋਂ ਇੱਕ ਤੇ ਧਿਆਨ ਟਿਕਿਆ, ਅੱਠ ਸਾਲ ਦੀ ਉਮਰ ਵਿੱਚ ਪ੍ਰਹਿਲਾਦ ਭਗਤ ਹੋ ਗਿਆ। ਜਦੋਂ ਇੱਕ ਤੇ ਸੁਰਤ ਟੁਕੀ ਟਿਕੀ ਤੇ ਫਿਰ ਗੁਰੂ ਨੇ ਪੰਜ ਸਾਲ ਦੀ ਉਮਰ ਵਿੱਚ, ਉਮਰ ਨਹੀਂ ਵੇਖੀ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਗੁਰੂ ਚੁਣ ਲਿਆ। ਕਿੱਡੀ ਵੱਡੀ ਪਦਵੀ! ਨਿਰੰਕਾਰ ਨੇ ਆਪ ਚੋਣ ਕੀਤੀ। ਪੰਜ ਸਾਲ ਦੀ ਉਮਰ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਗੁਰੂ ਬਣ ਗਏ। ਜਦੋਂ ਧਿਆਨ ਇੱਕ ਤੇ ਟਿਕਿਆ, ਫਿਰ ਉਮਰ ਦਾ ਕੋਈ ਤਕਾਜ਼ਾ ਨਹੀਂ। ਸੱਠ ਸਾਲ ਦੀ ਉਮਰ ਵਿੱਚ ਸਿੱਖ ਬਣੇ ਬਾਬਾ ਅਮਰਦਾਸ ਜੀ। ਜਿਸ ਉਮਰ ਵਿੱਚ ਦੁਨੀਆ ਕਹਿੰਦੀ ਬੰਦਾ ਬੁੱਢਾ ਹੋ ਗਿਆ, ਸੱਠੀ ਕੇ ਬੁਢੇਪਾ ਆਵੇ। ਜਿਸ ਉਮਰ ਵਿੱਚ ਲੋਕ ਕਹਿੰਦੇ ਮੱਤਹੀਣ ਹੈ, ਛੱਡੋ ਇਹਨੂੰ ਕੀ ਪੁੱਛਣਾ, ਤੂੰ ਉੱਥੇ ਜਾ ਕੇ ਕੀ ਕਰਨਾ, ਬਜ਼ੁਰਗ ਨੂੰ ਹਰ ਥਾਂ ਤੇ ਰੋਕ ਦਿੰਦੇ, ਬਾਪੂ ਤੈਨੂੰ ਨਹੀਂ ਪਤਾ। ਸੱਤਰ ਸਾਲ ਦੇ ਬਜ਼ੁਰਗ ਨੂੰ ਕਈ ਵਾਰ ਘਰ ਦੇ ਬੱਚੇ ਕਹਿਣ ਲੱਗ ਪੈਂਦੇ ਕਿਸੇ ਵੀ ਸਲਾਹ ਵਿੱਚ, ਬਾਪੂ ਜੀ ਤੁਹਾਨੂੰ ਨਹੀਂ ਪਤਾ, ਤੁਸੀਂ ਚੁੱਪ ਰਹੋ, ਕਿਉਂ ਸੱਤਰ ਕਾ ਮਤਹੀਣ ਹੈ। ਪਰ ਜਦੋਂ ਗੁਰੂ ਨੇ ਚੋਣ ਕੀਤੀ ਨਾ, ਇੱਕ ਤੇ ਧਿਆਨ ਟਿਕਣ ਤੋਂ ਬਾਅਦ ਉਹ ਚੁਣੇ ਗਏ, ਉੱਥੇ ਉਮਰ ਨਹੀਂ ਵੇਖੀ ਗਈ, ਕੋਈ ਸੀਨੀਅਰਟੀ ਨਹੀਂ ਹੈ, ਕੋਈ ਰਿਜ਼ਰਵੇਸ਼ਨ ਨਹੀਂ ਹੈ। ਚੋਣ ਕਾਹਦੀ ਕੀਤੀ ਗਈ? ਧਿਆਨ ਇੱਕ ਸ਼ਬਦ ਤੇ ਟਿਕਿਆ, ਵਜੋ ਨਾਨਕ ਹਰ ਨਾਮ, ਨਾਮ ਦੀ ਤਨਖਾਹ ਵਜ਼ੀਫਾ ਗੁਰੂ ਨੇ ਲਾ ਦਿੱਤਾ। ਫਿਰ ਉਹ ਬਹੱਤਰ ਸਾਲ ਦੀ ਉਮਰ ਵਿੱਚ ਬਾਬਾ ਅਮਰਦਾਸ ਜੀ ਗੁਰੂ ਬਣੇ, ਬਹੱਤਰ ਸਾਲ ਦੀ ਉਮਰ 'ਚ। ਔਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਾਈ ਸਾਲ ਗੁਰਤਾ ਗੱਦੀ ਤੇ ਰਹੇ, ਚੁਰਾਨਵੇਂ ਸਾਲ ਦੀ ਉਮਰ ਤੱਕ, ਚੁਰਾਨਵੇਂ ਈਅਰ ਓਲਡ ਸ੍ਰੀ ਗੁਰੂ ਅਮਰਦਾਸ ਮਹਾਰਾਜ ਚੁਰਾਨਵੇਂ ਸਾਲ ਦੀ ਉਮਰ ਤੱਕ ਗੁਰਤਾ ਗੱਦੀ ਤੇ ਰਹੇ। ਇਸ ਲਈ ਧਰਮ ਦੀ ਦੁਨੀਆ ਵਿੱਚ ਕੋਈ ਉਮਰ ਨਹੀਂ।
ਇੱਕੋ ਚੀਜ਼ ਹੈ, ਜਿਹਦਾ ਧਿਆਨ ਇੱਕ ਤੇ ਟਿਕ ਜਾਏ ਉਹ ਚੁਣਿਆ ਜਾਂਦਾ ਹੈ, ਉਹਨੂੰ ਗੁਰੂ ਸ਼ਬਦ ਦੀ ਤਨਖਾਹ ਲਾਉਂਦਾ ਹੈ, ਉਹ ਪ੍ਰਵਾਨ ਹੋ ਜਾਂਦੇ, ਉਹਨੂੰ ਵਜ਼ੀਫਾ ਮਿਲਦਾ, ਉਹਨੂੰ ਸਕਾਲਰਸ਼ਿਪ ਮਿਲਦੀ। ਤਾਈਓ ਮਹਾਰਾਜ ਕਹਿੰਦੇ ਪੰਚ ਪ੍ਰਵਾਨ ਪੰਚ ਪ੍ਰਧਾਨ। ਪੰਚ ਦਾ ਅਰਥ ਚੁਣੇ ਹੋਏ। ਆਪਾਂ ਪਿੰਡਾਂ ਚੋਂ ਆਏ, ਉੱਥੇ ਵੀ ਸੌ ਪੰਜਾਹ ਲੋਕ ਕਿਸੇ ਨੂੰ ਵੋਟਾਂ ਪਾ ਦੇਣ ਤਾਂ ਉਹ ਪੰਚ ਬਣ ਜਾਂਦਾ, ਔਰ ਜਦੋਂ ਪੰਚ ਬਣਦਾ ਫਿਰ ਉਹਦੀ ਪਾਵਰ ਵੱਧ ਜਾਂਦੀ। ਆਮ ਬੰਦਾ ਥੋੜ੍ਹੀ ਰਹਿੰਦਾ ਉਹ ਪਿੰਡ ਵਿੱਚ, ਉਹਦੀ ਪਾਵਰ ਵੱਧ ਜਾਂਦੀ, ਲੋਕ ਉਹਨੂੰ ਪੰਚ ਸਾਹਿਬ ਕਹਿਣ ਲੱਗ ਪੈਂਦੇ, ਉਹਦੀ ਸੋਭਾ। ਉਹੀਓ ਪਿੰਡ ਦਾ ਬੰਦਾ ਹੁੰਦਾ ਹੈ ਜਿਹਨੂੰ ਪਿੰਡ ਵਾਲਿਆਂ ਚੁਣ ਕੇ ਪੰਚ ਬਣਾਇਆ। ਸੌ ਪੰਜਾਹ ਬੰਦੇ ਨੇ ਚੋਣ ਕੀਤੀ ਤਾਂ ਉਹ ਪੰਚ ਬਣ ਗਿਆ। ਹੁਣ ਉਹਦੀ ਪਾਵਰ ਕਿੰਨੀ ਵੱਧ ਗਈ, ਉਹਦੇ ਸਿਗਨੇਚਰ ਚੱਲਣ ਲੱਗ ਪਏ। ਆਮ ਬੰਦਾ ਕਿੰਨਾ ਵੀ ਅਮੀਰ ਹੋਵੇ ਉਹਦੇ ਹਸਤਾਖਰ ਨਹੀਂ ਚੱਲਦੇ। ਚੁਣੇ ਹੋਏ ਪੰਚ ਦੇ ਹਸਤਾਖਰ, ਸਿਗਨੇਚਰ, ਦਸਤਖਤ ਵੈਲਿਡ ਹੋ ਗਏ। ਕਿਸੇ ਦੇ ਪਾਸਪੋਰਟ ਦੀ ਇਨਕੁਆਇਰੀ ਆਵੇ ਤਾਂ ਪੰਜਾਹ ਬੰਦੇ ਪਿੰਡ ਦੇ ਕਹਿਣ ਸਾਡੇ ਕੋਲੋਂ ਸਾਈਨ ਕਰਾ ਲਓ ਜੀ, ਇਹਦੀ ਇਨਕੁਆਇਰੀ ਕਰ ਲਓ। ਤਾਂ ਪੁਲਿਸ ਵਾਲੇ ਕੀ ਕਹਿੰਦੇ, ਪੀਸੀ ਰਿਪੋਰਟ ਦੇਣ ਲੱਗਿਆ ਉਹ ਕਹਿੰਦੇ ਮੈਨੂੰ ਪੰਜਾਹ ਬੰਦਿਆਂ ਦੀ ਲੋੜ ਨਹੀਂ ਹੈ, ਮੈਨੂੰ ਇੱਕ ਚੁਣੇ ਹੋਏ ਪੰਚ ਦੀ ਲੋੜ ਹੈ। ਜਿਹਨੂੰ ਚੁਣਿਆ ਹੋਇਆ ਇੱਕ ਪੰਚ ਚਾਹੀਦਾ। ਉਹ ਫੋਟੋ ਕਰਾਵੇ, ਸਿਗਨੇਚਰ ਕਰਦਾ, ਉਹਦੇ ਸਿਗਨੇਚਰ ਵੈਲਿਡ ਨੇ, ਪਿੰਡ ਦਾ ਹੀ ਬੰਦਾ ਹੈ, ਪਿੰਡ ਦਿਆਂ ਨੇ ਚੁਣਿਆ। ਵੱਡਾ ਕਿਉਂ ਹੋ ਗਿਆ? ਚੋਣ ਹੋ ਗਈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਆਮ ਬੰਦਿਆਂ ਚੋਂ ਗੁਰੂ ਚੁਣ ਲੈਂਦਾ ਹੈ, ਜਿਨ੍ਹਾਂ ਦਾ ਧਿਆਨ ਇੱਕ ਗੁਰੂ ਤੇ ਟਿਕਣ ਲੱਗ ਜਾਏ ਉਹਨੂੰ ਗੁਰੂ ਚੁਣ ਲੈਂਦਾ ਵੀ ਤੂੰ ਆ ਜਾ, ਪ੍ਰਵਾਨ ਹੋ ਜਾਂਦਾ। ਪੜ੍ਹੋ, ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਾਹ ਮਾਨ, ਪੰਚੇ ਸੋਹੈ ਦਰ ਰਾਜਾਨ। ਕਿਉਂਕਿ ਪੰਚਾਂ ਕਾ ਗੁਰ ਏਕ ਧਿਆਨ। ਇੱਕ ਗੁਰੂ ਤੇ ਧਿਆਨ ਟਿਕ ਗਿਆ ਉਹਨਾਂ ਚੁਣੇ ਹੋਇਆਂ ਦਾ। ਜਦੋਂ ਧਿਆਨ ਟਿਕਿਆ ਉਦੋਂ ਸ਼ਬਦ ਇੰਨਾ ਗਹਿਰਾ ਚਲਾ ਗਿਆ, ਉਹ ਸਾਰਿਆਂ ਨਾਲੋਂ ਵੱਖਰੇ ਹੋ ਗਏ, ਸ਼ਖਸੀਅਤ ਬਣ ਗਏ, ਉਹਨਾਂ ਦੀ ਚੋਣ ਕਰ ਲਈ ਫਿਰ ਗੁਰੂ ਨੇ। ਪੰਚਾਂ ਕਾ ਗੁਰ ਏਕ ਧਿਆਨ, ਕਿਉਂਕਿ ਉਹਨਾਂ ਦਾ ਧਿਆਨ, ਉਹਨਾਂ ਦੀ ਸੁਰਤ ਇੱਕ ਗੁਰੂ ਤੇ ਟਿਕ ਗਈ। ਟਿਕੀ ਹੋਈ ਕੋਈ ਵੀ ਚੀਜ਼ ਹੈ ਉਹ ਵੱਧਦੀ ਹੈ। ਦਾਣਾ ਧਰਤੀ ਵਿੱਚ ਬੀਜ ਦਿੱਤਾ, ਟਿਕਣ ਤੋਂ ਬਾਅਦ ਵੱਧਦਾ ਹੈ, ਫਿਰ ਉਹ ਪੁੰਗਰਨਾ ਸ਼ੁਰੂ ਹੁੰਦਾ ਹੈ। ਇੱਕ ਦਾਣੇ ਨੂੰ ਫਿਰ ਸਿੱਟੇ ਲੱਗਦੇ ਨੇ, ਅਠਾਰਾਂ ਦਾਣੇ ਬਣਦੇ, ਕਿਲੋਆਂ 'ਚ ਬੀਜਿਆ ਬੀਜ ਕੁਇੰਟਲਾਂ 'ਚ ਵੱਧ ਜਾਂਦਾ ਖੇਤ ਵਿੱਚ। ਕਦੋਂ? ਜਦੋਂ ਬੀਜ ਟਿਕ ਗਿਆ। ਅੱਛਾ, ਉੱਥੋਂ ਪੁੱਟ ਕੇ ਹੋਰ ਥਾਂ ਤੇ ਲਾ ਦਿਓ ਦਾਣਾ, ਹੋਰ ਥਾਂ ਤੇ ਲਾ ਦਿਓ, ਉਹਨੇ ਉੱਗਣਾ ਹੀ ਨਹੀਂ, ਸੁੱਕ ਜਾਣਾ।
ਵਾਰ-ਵਾਰ ਕਿਸੇ ਦਾਣੇ ਨੂੰ, ਬੂਟੇ ਨੂੰ ਇੱਕ ਜਗ੍ਹਾ ਤੋਂ ਪੱਟ ਕੇ ਦੂਜੀ ਥਾਂ ਕਰੀ ਜਾਓ, ਉੱਗੇਗਾ ਨਹੀਂ। ਟਿਕੀ ਹੋਈ ਚੀਜ਼ ਵੱਧਦੀ ਹੈ। ਚਲੋ ਆਪਾਂ ਘਰ ਦੀ ਉਦਾਹਰਨ ਲੈਂਦੇ। ਮਾਈਆਂ ਜਾਗ ਲਾਉਂਦੀਆਂ, ਦੁੱਧ ਨੂੰ ਦਹੀਂ ਬਣਾ ਲੈਂਦੀਆਂ। ਜੇ ਉਹ ਜਾਗ ਲਾ ਕੇ ਦੁੱਧ ਨੂੰ ਵਾਰ-ਵਾਰ ਭਾਂਡਾ ਹਿਲਾਈ ਜਾਣ, ਇੱਥੋਂ ਚੁੱਕ ਕੇ ਉੱਥੇ ਰੱਖ ਦਿੱਤਾ, ਉੱਥੋਂ ਚੁੱਕ ਕੇ ਉੱਥੇ ਰੱਖ ਦਿੱਤਾ, ਉਹ ਦੁੱਧ ਜੰਮਣਾ ਨਹੀਂ ਹੈ, ਦਹੀਂ ਨਹੀਂ ਬਣੇਗਾ। ਕਿਉਂ? ਉਹ ਟਿਕਿਆ ਨਹੀਂ ਹੈ। ਵਾਰ-ਵਾਰ ਭਾਂਡਾ ਹਿੱਲ ਰਿਹਾ, ਉਹਨੂੰ ਚੁੱਕ ਕੇ ਕਿਸੇ ਜਗ੍ਹਾ ਤੇ, ਕਦੇ ਕਿਸੇ ਜਗ੍ਹਾ ਤੇ ਸ਼ਿਫਟ ਕਰੀ ਗਏ, ਤਾਂ ਜਾਗ ਲੱਗਿਆ ਹੋਇਆ ਦੁੱਧ ਦੁੱਧ ਹੀ ਰਹਿ ਜਾਏਗਾ, ਦਹੀਂ ਨਹੀਂ ਬਣੇਗਾ, ਸਗੋਂ ਖਰਾਬ ਹੋ ਜਾਏਗਾ। ਟਿਕਿਆ ਹੋਇਆ ਦੁੱਧ ਜਾਗ ਲਾਉਣ ਤੋਂ ਬਾਅਦ ਦਹੀਂ ਬਣਦਾ ਹੈ। ਟਿਕਿਆ ਹੋਇਆ ਦਾਣਾ ਫਲ ਦਾ ਰੂਪ ਬਣਦਾ ਹੈ। ਟਿਕੀ ਹੋਈ ਜੜ ਕਿਸੇ ਦਰਖਤ ਦੀ, ਉਹ ਵੱਡਾ ਦਰਖਤ ਫਲਦਾਰ ਬਣ ਜਾਂਦਾ। ਏਦਾਂ ਟਿਕਿਆ ਹੋਇਆ ਧਿਆਨ ਨਿਰੰਕਾਰ ਦਾ ਰੂਪ ਹੋਣ ਲੱਗ ਪਿਆ। ਟਿਕਿਆ ਹੋਇਆ ਮਨ ਰੱਬ ਦਾ ਰੂਪ ਹੋਣ ਲੱਗ ਪੈਂਦਾ। ਉਹਨੂੰ ਮਹਾਰਾਜ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਤੂੰ ਤਾਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੀ ਪਛਾਣ ਕਰ। ਪਛਾਣ ਕਰਨ ਵਾਸਤੇ ਟਿਕਣਾ ਪੈਂਦਾ, ਪਛਾਣ ਕਰਨ ਵਾਸਤੇ ਟਿਕਣਾ ਪੈਂਦਾ। ਜਦੋਂ ਤੁਸੀਂ ਏਅਰਪੋਰਟ ਐਂਟਰ ਕਰਦੇ ਹੋ, ਉਹ ਕਹਿੰਦੇ ਇੱਧਰ ਕੈਮਰੇ ਵਿੱਚ ਵੇਖੋ। ਇਮੀਗ੍ਰੇਸ਼ਨ ਵਾਲੇ ਵੀ ਕਹਿਣਗੇ, ਪਾਸਪੋਰਟ ਉਹਦੇ ਹੱਥ 'ਚ ਹੁੰਦਾ, ਤੁਸੀਂ ਟਿਕ ਕੇ ਦੇਖੋ ਇਹਦੇ ਕੈਮਰੇ 'ਚ, ਤੁਹਾਡੀ ਆਇਡੈਂਟੀਟੀ ਹੋ ਰਹੀ ਹੈ, ਤੁਹਾਡੀ ਪਹਿਚਾਣ ਹੋ ਰਹੀ ਹੈ। ਇਹ ਤਾਂ ਮਨ ਦੀ ਪਛਾਣ ਕਦੋਂ ਹੋਏਗੀ? ਜਦੋਂ ਟਿਕਣ ਲੱਗ ਗਿਆ ਸ਼ਬਦ ਵਿੱਚ, waheguru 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 waheguru, ਉਹਦਾ ਰੂਪ ਹੋਣ ਲੱਗ ਜਾਏਗਾ। ਜੇ ਟਿਕਿਆ ਨਹੀਂ ਫਿਰ ਫੁਰਨੇ ਆਈ ਜਾਂਦੇ, ਫਿਰ ਸੰਸਾਰੀ ਹੈ। ਫਿਰ ਇਸੇ ਮਨ ਨੂੰ ਮਹਾਰਾਜ ਨੇ ਕਈ ਉਦਾਹਰਨਾਂ ਦਿੱਤੀਆਂ। ਕਹਿੰਦੇ ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮੱਤ। ਖੁੱਤਿਆ ਮਨਾ ਤੇਰਾ ਕੋਈ ਯਕੀਨ ਨਹੀਂ, ਤੂੰ ਕੁਝ ਹੋਰ ਹੀ ਸੋਚੀ ਜਾਂਦਾ। ਆਖੋ waheguru waheguru. ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮੱਤ। ਖਰ ਕਾ ਪੈਖਰ ਤੋ ਛੁਟੈ ਜਾਉ ਪਰ ਲਾਦਾ। ਕਹਿੰਦੇ ਤੂੰ ਤਾਂ ਖੋਤੇ ਦੀ ਨਿਆਈ ਹੈ, ਟਿਕਦਾ ਨਹੀਂ ਹੈ ਮਨ, ਖੋਤੇ ਦੀ ਨਿਆਈ। ਔਰ ਜਦੋਂ ਮਨ ਟਿਕਦਾ ਫਿਰ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਟਿਕ ਗਿਆ ਨਾ ਫਿਰ ਇਹ ਵਧਣਾ ਸ਼ੁਰੂ ਹੋਇਆ। ਇਸੇ ਲਈ ਮਹਾਰਾਜ ਮਨ ਨੂੰ ਜ਼ਿਆਦਾ ਸਮਝਾਉਂਦੇ। ਕੀ ਕਹਿੰਦੇ? ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਪੜੋ ਸਦਾ, ਐਵਰੀ ਡੇ ਐਵਰੀ ਟਾਈਮ ਪੜੋ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ, ਸਦਾ ਹੀ ਉਹਦੇ ਨਾਲ ਰਹਿ, ਸਦਾ ਹੀ। ਫਿਰ ਨਾਲ ਇੱਕ ਗੱਲ ਹੋਰ ਕਹੀ, ਕਹਿੰਦੇ ਜਿਹਦੇ ਵਿੱਚ ਤੂੰ ਰਹਿ ਰਿਹਾ ਨਾ, ਕੁਟੰਬ, ਪਰਿਵਾਰ, ਪੁੱਤਰ, ਧੀਆਂ, ਕਾਰੋਬਾਰ, ਠੀਕ ਹੈ, ਇਹਦੇ ਵਿੱਚ ਰਹਿ, ਪਰ ਚਿੱਤ ਨਾ ਲਾਈਂ ਇਹਦੇ ਨਾਲ, ਚਿੱਤ ਉਹਦੇ ਨਾਲ ਲਾ। ਸਰੀਰ ਕਰਕੇ ਰਹੋ ਇਹਦੇ ਵਿੱਚ, ਘਰ ਪਰਿਵਾਰ, ਪੁੱਤਰ, ਧੀਆਂ, ਕਾਰੋਬਾਰ, ਕੰਮ ਸਭ ਕੁਝ ਕਰਨਾ, ਚਿੱਤ ਲਾਓ ਉਹਦੇ ਨਾਲ। ਫਿਰ ਅਗਲੀ ਪੌੜੀ ਵਿੱਚ ਜਾ ਕੇ ਕਹਿਣਗੇ, ਇਹ ਮਨ ਪਿਆਰਿਆ। ਪਹਿਲਾਂ ਕਹਿੰਦੇ ਇਹ ਮਨ ਮੇਰਿਆ, ਹੁਣ ਜਦੋਂ ਮਨ ਮੰਨਣ ਲੱਗ ਪਿਆ ਨਾ, ਫਿਰ ਮਨ ਨੂੰ ਬੜੇ ਪਿਆਰ ਨਾਲ, ਮੇਰੇ ਪਿਆਰੇ ਮਨਾ। ਜਦੋਂ ਤੁਹਾਡੀ ਕੋਈ ਗੱਲ ਮੰਨਣ ਲੱਗਦੇ ਹੋ, ਤੁਹਾਨੂੰ ਪਿਆਰਾ ਲੱਗਦਾ ਹੈ। ਬੱਚਾ ਤੁਹਾਡੀ ਗੱਲ ਮੰਨਦਾ ਹੈ, ਤੁਹਾਨੂੰ ਪਿਆਰਾ ਲੱਗਦਾ ਹੈ। ਦੋਸਤ, ਮਿੱਤਰ, ਸੱਜਣ, ਪਿਆਰ, ਰਿਸ਼ਤੇਦਾਰ, ਜਦੋਂ ਕੋਈ ਤੁਹਾਡੀ ਗੱਲ ਮੰਨਦਾ, ਉਹ ਤੁਹਾਨੂੰ ਚੰਗਾ ਲੱਗਦਾ ਹੈ। ਜੇ ਕੋਈ ਤੁਹਾਡਾ ਕਹਿਣਾ ਨਾ ਮੰਨੇ, ਫਿਰ ਉਹ ਚੰਗਾ ਨਹੀਂ ਲੱਗਦਾ। ਜਦੋਂ ਮਨ ਨੇ ਗੁਰੂ ਦੀ ਗੱਲ ਮੰਨਣੀ ਸ਼ੁਰੂ ਕੀਤੀ, ਜਪਣਾ ਸ਼ੁਰੂ ਕੀਤਾ, ਫਿਰ ਗੁਰੂ ਨੇ ਮਨ ਨੂੰ ਕਿਹਾ ਪਿਆਰਾ। ਪੜੋ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੁਝੇ ਦੇਖਦਾ ਚੱਲੈ ਨਾਹੀ ਤੇਰੇ ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈ। ਜਦੋਂ ਕੋਈ ਤੁਹਾਡਾ ਬਹੁਤ ਪਿਆਰਾ ਅਜ਼ੀਜ਼ ਹੋਵੇ, ਤੁਸੀਂ ਉਹਨੂੰ ਭੇਤ ਦੀ ਗੱਲ ਦੱਸਦੇ ਵੀ ਆਹ ਕੰਮ ਨਾ ਕਰੀ, ਤੇਰੇ ਪੇਪਰ ਖਰਾਬ ਹੋ ਜਾਣੇ, ਆਹ ਗੱਲ ਨਾ ਕਰੀ, ਤੇਰਾ ਨੁਕਸਾਨ ਹੋ ਜਾਣਾ। ਉਹਨੂੰ ਸਮਝਾਉਂਦਾ ਬੰਦਾ। ਏਦਾਂ ਫਿਰ ਗੁਰੂ ਨੇ ਜਦੋਂ ਬਹੁਤ ਪਿਆਰਾ ਮਨ ਹੋ ਗਿਆ, ਫਿਰ ਮਨ ਨੂੰ ਕਿਹਾ, ਐਸਾ ਕੰਮ ਮੁੱਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਮਹਾਰਾਜ ਕੀ ਕਰੀਏ ਫਿਰ? ਕਹਿੰਦੇ ਸੁਣ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ। ਆ ਜਿਹੜਾ ਹੁਣ ਆਪਾਂ ਸੁਣਨ ਵਾਸਤੇ ਬੈਠੇ, ਇਹ ਕਿੱਥੇ ਕੰਮ ਆਉਣਾ? ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੇ ਤੇਰੇ ਨਾਲੇ। ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਆਪੋ ਆਪਣੇ ਮਨ ਨੂੰ ਹੁਣ ਕਹੋ, ਮਨਾ ਕਪਟ ਨਾ ਕਰਿਆ ਕਰ, ਪੜਾਓ ਮਨ ਨੂੰ। ਭੁੱਲੇ ਕਪਟ ਨਾ ਕੀਜੈ ਮੇਰੇ ਮਨ, ਭੁੱਲੇ ਕਪਟ ਨਾ ਕੀਜੈ, ਭੁੱਲੇ ਕਪਟ ਨਾ ਕੀਜੈ ਮੇਰੇ ਮਨ, ਭੁੱਲੇ ਕਪਟ ਨਾ ਕੀਜੈ, ਭੁੱਲੇ ਕਪਟ ਨਾ ਕੀਜੈ ਮਨ ਮੇਰੇ, ਭੁੱਲੇ ਕਪਟ ਨਾ ਭੁੱਲੇ ਕਪਟ ਨਾ ਕੀਜੈ ਮਨ ਮੇਰੇ, ਭੁੱਲੇ ਕਪਟ ਨਾ। ਅੰਤ ਨ ਵੇਰਾ ਤੇਰੇ ਜੀ ਪੈ ਲੀਜੈ, ਅੰਤ ਨ ਵੇਰਾ ਤੇਰੇ ਜੀ ਪੈ ਲੀਜੈ, ਅੰਤ ਨ ਵੇਰਾ ਤੇਰੇ ਜੀ ਪੈ ਲੀਜੈ, ਅੰਤ ਨ ਵੇਰਾ
ਤੇਰੇ ਜੀ ਪੈ ਲੀਜੈ।
ਭੁੱਲੇ ਕਪਟ ਨਾ ਕੀਜੈ ਮਨ ਮੇਰੇ, ਭੁੱਲੇ ਕਪਟ ਨਾ ਕੀਜੈ, ਭੁੱਲੇ ਕਪਟ ਨਾ ਕੀਜੈ ਮਨ ਮੇਰੇ, ਭੁੱਲੇ ਕਪਟ ਨਾ ਕੀਜੈ, ਭੁੱਲੇ ਕਪਟ ਨਾ ਮਨ ਮੇਰੇ, ਭੁੱਲੇ ਕਪਟ ਨਾ, ਭੁੱਲੇ ਕਪਟ ਨਾ ਕੀਜੈ ਮਨ ਮੇਰੇ।
ਕਪਟ ਨਾ
ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਇਹ ਕਿਹਨੇ ਗੱਲ ਸਮਝਾਈ ਕਿ ਕਪਟ ਨਾ ਕਰ? ਕਿਉਂਕਿ ਗੁਰੂ ਨੂੰ ਪਤਾ ਹੈ ਕਪਟ ਦਾ ਕਿਸੇ ਦੂਜੇ ਨੂੰ ਪਤਾ ਹੀ ਨਹੀਂ ਲੱਗਦਾ। ਕਪਟ ਇੱਕ ਏਦਾਂ ਦੀ ਚੀਜ਼ ਹੈ, ਹਿਰਦੇ ਦੀ, ਮਨ ਦੀ ਮੈਲ, ਕਿਸੇ ਨਾਲ ਬੇਈਮਾਨੀ, ਧੋਖਾ, ਉਹ ਕਿਸੇ ਦੂਜੇ ਨੂੰ ਨਹੀਂ ਪਤਾ ਲੱਗਦਾ ਕਿਹਦੇ ਦਿਲ ਵਿੱਚ ਕਪਟ ਹੈ। ਦਿਲ ਵਿੱਚ ਕਿਸੇ ਦੇ ਖੋਟ ਹੋਵੇ, ਉਹ ਤੁਹਾਡਾ ਤੁਹਾਡਾ ਬਣ ਕੇ, ਤੁਹਾਡਾ ਆਪਣਾ ਬਣ ਕੇ ਤੁਹਾਡਾ ਖਰਾਬ ਕਰ ਦਿੰਦਾ। ਤੁਹਾਨੂੰ ਲੱਗਦਾ ਮੇਰਾ ਮਿੱਤਰ ਹੈ, ਮੈਨੂੰ ਸਹੀ ਦੱਸ ਰਿਹਾ ਹੈ, ਪਰ ਜੇ ਉਹਦੇ ਦਿਲ ਵਿੱਚ ਕਪਟ ਹੈ, ਤੁਹਾਡਾ ਸਾਰਾ ਕੰਮ ਖਰਾਬ ਕਰਦਾ ਹੈ। ਉਹ ਸਭ ਤੋਂ ਵੱਡਾ ਪਾਪ ਹੈ।